ਸੱਦਾ ਤੁਹਾਨੂੰ ਸਾਰਿਆਂ ਨੂੰ ਵੀ ਕੱਲ੍ਹ ਉਨਤਾਲੀ ਦਿਨ ਹੀ ਹੋ ਗਏ ਆ ਮੋਰਚਾ ਚੱਲਦਿਆਂ ਨੂੰ, ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ ਸ਼ੰਭੂ ਬਾਰਡਰ 'ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਅਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ ਆਪੋ ਆਪਣਾ ਪੱਖਾ, ਆਟੋਮਾਸ, ਉਹ ਕਛੂਆ, ਠੀਕ ਹੈ, ਅਤੇ ਹਰੀ ਜਾਲੀ ਜਿਹੜੀ ਸਾਈਡਾਂ 'ਤੇ ਲੱਗੀ, ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀ ਟਰੋਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ 'ਤੇ ਇਸ ਬਾਰਡਰ 'ਤੇ ਪੈ ਗਈਆਂ ਹੈਗੀਆਂ ਨੇ, ਤੋ ਲੱਗੇ ਹੋਏ ਨੇ ਲੋਕ ਆਪਦਾ ਪ੍ਰਬੰਧ ਕਰਨ ਵਿੱਚ। ਅੱਜ ਸਪੈਸ਼ਲ ਸੱਦਾ ਤੁਹਾਨੂੰ ਸਾਰਿਆਂ ਨੂੰ ਵੀ ਕੱਲ੍ਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹ ਤਿੰਨ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਵਾ, ਅਤੇ ਸਾਰਿਆਂ ਨੂੰ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਕੋਈ ਪਿੰਡ ਰਵੇ ਨਾ ਪਟਿਆਲੇ ਦਾ, ਖਨੌਰੀ ਦੇ ਨਾਲੇ ਨੇੜੇ ਵਾਲੇ ਜ਼ਿਲ੍ਹੇ ਦਾ, ਉਵੇਂ ਸਾਰੇ ਪੰਜਾਬ ਨੂੰ ਸੱਦਾ ਦੇ ਰਹੇ ਆ, ਠੀਕ ਆ, ਵੀ ਜਿੱਥੋਂ ਕੱਲ੍ਹ ਨੌਜਵਾਨਾਂ ਦੀ, ਕਿਸਾਨਾਂ, ਮਜ਼ਦੂਰਾਂ ਦੀ, ਮਾਤਾਵਾਂ ਭੈਣਾਂ ਦੀ ਇੱਕ ਦਿਨ ਵਾਸਤੇ ਜਿਹੜੀ ਗਿਣਤੀ ਨਾ ਪਹੁੰਚੇ। ਇਹਦੇ ਵਿੱਚ ਸਪੈਸ਼ਲ ਹੈਗਾ ਮੁਲਾਜ਼ਮਾਂ ਨੂੰ ਵੀ ਤੁਹਾਨੂੰ ਛੁੱਟੀ ਹੋਣੀ ਆ, ਸਾਰੇ ਫੈਮਲੀਆਂ ਸਮੇਤ ਜਿਹੜਾ ਵਾ ਐਰਕੀ ਜਿਹੜਾ ਵਾ ਸ਼ਹੀਦੀ ਦਿਹਾੜਾ ਵਾ ਉਹ ਜਿਹੜਾ ਵਾ ਉਹ ਸਾਡੇ ਨਾਲ ਮਨਾਓ, ਤਾਂ ਜੋ ਆਪਾਂ ਜਿਹੜਾ ਵਾ ਉਹ ਸ਼ਹੀਦੀ ਦਿਹਾੜੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਸਰਕਾਰ ਨੂੰ ਦਿਖਾ ਸਕੀਏ ਵੀ ਇਹ ਕਿਵੇਂ ਕਲੈਕਟਿਵ ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ, ਮੁਲਾਜ਼ਮਾਂ ਦਾ, ਔਰਤਾਂ ਦਾ, ਹੋਰ ਜਿਹੜੇ ਲੋਕ ਲੜਨ ਵਾਲੇ ਨੇ, ਇਹ ਉਹਨਾਂ ਦਾ ਅੰਦੋਲਨ ਹੈਗਾ ਵਾ। ਇਸ ਕਰਕੇ ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ ਖਾਸ ਕਰਕੇ ਬੇਨਤੀ ਹੈ, ਖਾਸ ਕਰਕੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੱਜ ਜਿਹੜਾ ਵਾ ਉਹ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ 'ਤੇ, ਅੱਜ ਨਹੀਂ ਕਹਿ ਰਿਹਾ, ਕੱਲ੍ਹ ਤੇਈ ਮਾਰਚ ਨੂੰ, ਤੇਈ ਮਾਰਚ ਨੂੰ, ਅੱਜ ਤਾਂ ਬਾਈ ਆ, ਤੇਈ ਮਾਰਚ ਨੂੰ ਕੱਲ੍ਹ ਆ ਜਾਣਾ ਤੇਈ ਮਾਰਚ, ਉੱਦਣ ਛੁੱਟੀ ਵੀ ਹੈਗੀ ਆ। ਤਾਂ ਜਿਹੜੇ ਨੇੜੇ ਦੇ ਪਿੰਡ ਨੇ ਸਾਡੇ ਸ਼ੰਭੂ ਬਾਰਡਰ ਦੇ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਬੱਚਿਆਂ ਸਮੇਤ, ਕਿਉਂਕਿ ਸ਼ਹੀਦੀ ਦਿਹਾੜਾ ਵਾ, ਬੱਚਿਆਂ ਸਮੇਤ ਫੈਮਿਲੀ ਸਮੇਤ ਆਪਣੀ ਕੱਲ੍ਹ ਆ ਜਿਹੜੇ ਬੱਚੇ ਨੇ ਸਕੂਲਾਂ ਦੇ, ਉਹਨਾਂ ਨੂੰ ਵੀ, ਵਿਦਿਆਰਥੀਆਂ ਨੂੰ ਵੀ, ਨੌਜਵਾਨਾਂ ਨੂੰ, ਕਿਉਂਕਿ ਸ਼ਹੀਦੀ ਦਿਹਾੜਾ ਮਨਾਉਣਾ ਅਸੀਂ ਆਪਣੇ ਸ਼ਹੀਦਾਂ ਦਾ, ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ 'ਤੇ ਜਿਹੜਾ ਵਾ ਔਰ ਹੋਰਨਾਂ ਬਾਰਡਰਾਂ ਤੇ ਜਿੱਥੇ ਆਪਣੇ ਮੋਰਚੇ ਲੱਗੇ ਹੋਏ ਆ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਕੇ ਐਮ ਐਮ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ, ਦੋ ਦੇਸ਼ ਦੇ ਵੱਡੇ ਫੋਰਮਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਵਾ ਇਹ ਮੋਰਚਾ ਲਾਇਆ ਗਿਆ ਵਾ। ਇਸ ਕਰਕੇ ਕੱਲ੍ਹ ਵਾਲੇ ਤੇਈ ਮਾਰਚ ਦੇ ਪ੍ਰੋਗਰਾਮ ਬਾਰੇ ਮੈਂ ਤੁਹਾਨੂੰ ਸੱਦਾ ਦੇਣਾ ਸੀ ਵੀ ਇਹ ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਇਹਨਾਂ ਪ੍ਰੋਗਰਾਮ ਵਿੱਚ ਸ਼ਾਮਲ ਹੋਇਆ ਜਾ ਸਕੇ। ਤੁਹਾਨੂੰ ਪਤਾ ਹੀ ਆ ਬਾਕੀ ਵੀ ਜਿਵੇਂ ਸਾਡੇ ਇੱਥੇ ਬਿਜਲੀ ਦੀ ਸ਼ਾਰਟ ਆ ਰਹੀ ਆ, ਜਾਣੀ ਸ਼ੰਭੂ ਬਾਰਡਰ ਤੇ ਵੀ ਤੇ ਖਨੌਰੀ ਤੇ ਵੀ। ਕੱਲ੍ਹ ਸਾਡਾ ਵਫਦ ਮਿਲਣ ਗਿਆ ਸੀ ਸੀ ਐਮ ਡੀ ਪਾਵਰਕਾਮ ਨੂੰ, ਉਹਨਾਂ ਵੱਲੋਂ ਲਗਭਗ ਬਾਹਾਂ ਹੀ ਖੜੀਆਂ ਵਾ ਵੀ ਜੇ ਸਰਕਾਰ ਕਹੂਗੀ ਤੇ ਆਪਾਂ ਬਿਜਲੀ ਦੇ ਪ੍ਰਬੰਧ ਕਰ ਦਾਂਗੇ। ਸੋ ਬਿਜਲੀ ਦੇ ਪ੍ਰਬੰਧਾਂ ਦੇ ਵਿੱਚ ਦਿੱਲੀ ਵਿੱਚ ਵੀ ਨਹੀਂ ਕੋਈ ਸਮੱਸਿਆ ਆਈ ਹੈਗੀ। ਬਿਜਲੀ, ਪਾਣੀ, ਸੁਰੱਖਿਆ ਦਾ ਪ੍ਰਬੰਧ ਕਰਨਾ ਜਿਹੜੀ ਸੂਬੇ ਦੇ ਵਿੱਚ ਧਰਨਾ ਲੱਗਾ ਹੋਵੇ ਉਹਦੀ ਸਰਕਾਰ ਦੀ ਮੁੱਢਲੀ ਲੋੜ ਹੁੰਦੀ ਆ। ਇਹ ਅਸੀਂ ਕਹੀਏ ਵੀ ਜਿਹੜੀ ਸੈਂਟਰ ਗੌਰਮੈਂਟ ਦੀ ਈਡੀ ਆ ਉਹ ਚੰਗੀ ਆ, ਸੀਬੀਆਈ ਚੰਗੀ, ਇਹ ਨਹੀਂ ਕਹਿ ਸਕਦੇ। ਔਰ ਇਹਦੇ ਵਿੱਚ ਜੇ ਕੋਈ ਦੋਸ਼ੀ ਆ, ਕਿਸੇ ਵੀ ਭ੍ਰਸ਼ਟਾਚਾਰ 'ਚ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਵਿਰੋਧੀ ਧਿਰਾਂ ਨਾਲ, ਦੇਸ਼ ਦੀ ਵਿਰੋਧੀ ਧਿਰਾਂ, ਭਾਵੇਂ ਇਹਨਾਂ ਦੀ ਆਪੋ 'ਚ ਉਹਦੀ ਕੋਈ ਲੜਾਈ ਨਹੀਂ ਹੈਗੀ। ਜੇ ਅਸੀਂ ਕਹੀਏ ਵੀ ਕਾਂਗਰਸ ਆ, ਭਾਜਪਾ ਵਾ, ਆਮ ਆਦਮੀ ਪਾਰਟੀ ਆ, ਹੋਰ ਦੇਸ਼ ਦੀਆਂ ਪਾਰਟੀਆਂ ਨੇ, ਸੀਪੀਆਈ ਆ, ਸੀਪੀਆਈ ਐਮ ਆ, ਹੋਰ ਪਾਰਟੀਆਂ ਨੇ, ਇਹ ਪਾਰਟੀਆਂ ਦੇ ਆਪਸੀ ਕੋਈ ਰੌਲੇ ਨੀਤੀਗਤ ਨਹੀਂ ਹੈਗੇ। ਹੁਣ ਤਾਂ ਸੀਪੀਆਈ, ਸੀਪੀਆਈ ਐਮ ਦੇ ਵੀ ਨਹੀਂ ਹੈਗੇ। ਲਗਭਗ ਨੀਤੀਆਂ ਵਿੱਚ ਕੋਈ ਫਰਕ ਨਹੀਂਗਾ। ਕਾਰਪੋਰੇਟ ਦਾ ਪਸੰਦ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੂੰ ਵੀ ਆ, ਕਾਂਗਰਸ ਨੂੰ ਵੀ ਆ ਤੇ ਭਾਜਪਾ ਨੂੰ ਵੀ ਹੈ। ਬਾਕੀ ਇਹਨਾਂ ਵਿੱਚ ਕੋਈ ਫਰਕ ਨਹੀਂ ਹੈਗਾ। ਸੋ ਫਿਰ ਵੀ ਜਿਹੜੀ ਇਸ ਵੇਲੇ ਪੋਲੀਟੀਕਲ ਜਮਾਤ ਆ, ਭਾਵੇਂ ਜਦੋਂ ਕਾਂਗਰਸ ਸੱਤਾ ਵਿੱਚ ਸੀਗੀ, ਜਦੋਂ ਜਿਹੜਾ ਕਾਂਗਰਸ ਦਾ ਜ਼ੋਰ ਹੁੰਦਾ ਸੀ, ਉਹਨੇ ਵੀ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਆਪਦੇ ਜ਼ੋਰ ਨਾਲ ਤੋੜੀਆਂ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਜਨਤਾ ਦਲ ਤੇ ਅਟੈਕ ਕਰਦੀ ਰਹੀ। ਔਰ ਜੇ ਕਹੀਏ ਵੀ ਇਲੈਕਸ਼ਨ ਕਮਿਸ਼ਨ ਆਜ਼ਾਦ ਬੋਡੀ ਆ, ਇਹ ਨਹੀਂ ਹੈਗਾ। ਇਲੈਕਸ਼ਨ ਕਮਿਸ਼ਨ ਨੂੰ ਗੁਲਾਮ ਕਰਨ ਵਾਸਤੇ ਹੀ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਚੋਣ ਸੀਗੀ, ਉਹਦੇ ਵਿੱਚ ਵੀ ਵੱਡਾ ਜਿਹੜਾ ਇਹ ਕੋਈ ਇਹ ਸਾਡਾ ਬਹੁਤ ਵੱਡੀ ਗੱਲ ਸੀਗੀ। ਬਹੁਤਾ ਜਿਵੇਂ ਕਹਿ ਲਈਏ ਵੀ ਜਿਵੇਂ ਚੌਥਾ ਸਤੰਭ ਆ ਸਾਡਾ ਪੱਤਰਕਾਰੀ ਦਾ, ਵੀ ਅਸੀਂ ਬਾਈ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਹੈਗਾ, ਅਸੀਂ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ, ਅਸੀਂ ਸੀ ਟੂ ਫਿਫਟੀ ਨਾਲ ਫਸਲਾਂ ਦੇ ਭਾਅ ਲੈਣੇ ਆ। ਉਹ ਫੈਸਲਾ ਕਰਕੇ ਦੋਵਾਂ ਬਾਰਡਰਾਂ ਤੇ ਬਿਜਲੀ ਦਾ, ਪਾਣੀ ਦਾ, ਸੁਰੱਖਿਆ ਦਾ ਸਪਸ਼ਟ ਪ੍ਰਬੰਧ ਕਰਨ, ਜਿਹਦੇ ਕਰਕੇ ਪਤਾ ਲੱਗਦੇ, ਸਪਸ਼ਟ ਬਿਆਨ ਦੇਣ ਉਹ ਅੰਦੋਲਨ ਦੇ ਨਾਲ ਨੇ, ਅੰਦੋਲਨ ਦੇ ਵਿਰੋਧ ਵਿੱਚ ਹੈਗੇ ਨੇ। ਉਹ ਦੇਸ਼ ਦੇ ਸਾਹਮਣੇ ਕਲੀਅਰ ਕੱਟ ਸਭ ਕੁਝ ਚਲਿਆ ਜਾਵੇ। ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਵੀ ਆਪਾਂ ਜਿਹੜੇ ਸ਼ਹੀਦ ਸੁਭਕਰਨ ਸਿੰਘ ਜੀ ਆ, ਉਹਨਾਂ ਦੇ ਸ਼ਹੀਦੀ ਜਿਹੜੇ ਆ ਉਹ ਸਮਾਗਮ ਕਰਨੇ ਆ, ਵੱਡੀਆਂ ਪੰਚਾਇਤਾਂ ਕਰਨੀਆਂ, ਪੂਰੇ ਦੇਸ਼ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਗੂੰਜਣਾ ਹੈਗਾ ਵਾ। ਔਰ ਇਹ ਸਪਸ਼ਟ ਕਰ ਦਈਏ ਵੀ ਇਹ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਆ, ਇਹ ਆਮ ਆਦਮੀ ਦਾ ਅੰਦੋਲਨ ਨਹੀਂ। ਹੁਣ ਤਾਂ ਬਾਈ ਇਲੈਕਸ਼ਨ ਕਮਿਸ਼ਨ ਹੈਗਾ, ਇਹਨਾਂ ਨਾਲ ਵੀ ਗੱਲ ਕਰਾਂਗੇ। ਹੁਣ ਰਾਹ ਕਿਹਨਾਂ ਨੇ ਬੰਦ ਕੀਤੇ ਅੱਜ? ਪੰਜਾਬ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਦਿੱਲੀ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਇਹਦਾ ਹਿਸਾਬ ਵੀ ਆਉਣ ਵਾਲੇ ਸਮੇਂ 'ਚ ਦੇਣਾ ਪਊਗਾ। ਅੱਜ ਹਰਿਆਣੇ ਦੇ ਵਿੱਚ ਹਿਸਾਰ ਦੇ ਵਿੱਚ ਸ਼ਹੀਦੀ ਸਮਾਗਮ ਹੋਣਾ ਵਾ ਸ਼ਹੀਦ ਸੁਭਕਰਨ ਦੀ ਯਾਦ ਦੇ ਵਿੱਚ, ਔਰ ਉੱਥੇ ਵੱਡੀ ਮਹਾਂ ਪੰਚਾਇਤ ਹੋਣੀ ਆ। ਹਰਿਆਣੇ ਦੇ ਵੀਰਾਂ ਨੂੰ ਵੀ ਬੇਨਤੀ ਆ ਵੀ ਅੱਜ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਨਤਾਲੀ ਦਿਨ ਹੀ ਹੋ ਗਏ ਆ ਮੋਰਚਾ ਚੱਲਦਿਆਂ ਨੂੰ, ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ ਸ਼ੰਭੂ ਬਾਰਡਰ 'ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਅਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ ਆਪੋ ਆਪਣਾ ਪੱਖਾ, ਆਟੋਮਾਸ, ਉਹ ਕਛੂਆ, ਠੀਕ ਹੈ, ਅਤੇ ਹਰੀ ਜਾਲੀ ਜਿਹੜੀ ਸਾਈਡਾਂ 'ਤੇ ਲੱਗੀ ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀ ਟਰੋਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ 'ਤੇ ਇਸ ਬਾਰਡਰ 'ਤੇ ਪੈ ਗਈਆਂ ਹੈਗੀਆਂ ਨੇ, ਤੋ ਲੱਗੇ ਹੋਏ ਨੇ ਲੋਕ ਆਪ ਦਾ ਪ੍ਰਬੰਧ ਕਰਨ ਵਿੱਚ। ਅੱਜ ਸਪੈਸ਼ਲ ਸੱਦਾ ਤੁਹਾਨੂੰ ਸਾਰਿਆਂ ਨੂੰ ਵੀ ਕੱਲ੍ਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹ ਤਿੰਨ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਵਾ, ਅਤੇ ਸਾਰਿਆਂ ਨੂੰ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਕੋਈ ਪਿੰਡ ਰਵੇ ਨਾ ਪਟਿਆਲੇ ਦਾ, ਖਨੌਰੀ ਦੇ ਨਾਲੇ ਨੇੜੇ ਵਾਲੇ ਜ਼ਿਲ੍ਹੇ ਦਾ, ਉਵੇਂ ਸਾਰੇ ਪੰਜਾਬ ਨੂੰ ਸੱਦਾ ਦੇ ਰਹੇ ਆ, ਠੀਕ ਆ, ਵੀ ਜਿੱਥੋਂ ਕੱਲ੍ਹ ਨੌਜਵਾਨਾਂ ਦੀ, ਕਿਸਾਨਾਂ ਮਜ਼ਦੂਰਾਂ ਦੀ, ਮਾਤਾਵਾਂ ਭੈਣਾਂ ਦੀ ਇੱਕ ਦਿਨ ਵਾਸਤੇ ਜਿਹੜੀ ਗਿਣਤੀ ਨਾ ਪਹੁੰਚੇ। ਇਹਦੇ ਵਿੱਚ ਸਪੈਸ਼ਲ ਹੈਗਾ ਮੁਲਾਜ਼ਮਾਂ ਨੂੰ ਵੀ ਤੁਹਾਨੂੰ ਛੁੱਟੀ ਹੋਣੀ ਆ, ਸਾਰੇ ਫੈਮਲੀਆਂ ਸਮੇਤ ਜਿਹੜਾ ਵਾ ਐਰਕੀ ਜਿਹੜਾ ਵਾ ਸ਼ਹੀਦੀ ਦਿਹਾੜਾ ਵਾ ਉਹ ਜਿਹੜਾ ਵਾ ਉਹ ਸਾਡੇ ਨਾਲ ਮਨਾਓ, ਤਾਂ ਜੋ ਆਪਾਂ ਜਿਹੜਾ ਵਾ ਉਹ ਸ਼ਹੀਦੀ ਦਿਹਾੜੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਸਰਕਾਰ ਨੂੰ ਦਿਖਾ ਸਕੀਏ ਵੀ ਇਹ ਕਿਵੇਂ ਕਲੈਕਟਿਵ ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ, ਮੁਲਾਜ਼ਮਾਂ ਦਾ, ਔਰਤਾਂ ਦਾ, ਹੋਰ ਜਿਹੜੇ ਲੋਕ ਲੜਨ ਵਾਲੇ ਨੇ, ਇਹ ਉਹਨਾਂ ਦਾ ਅੰਦੋਲਨ ਹੈਗਾ ਵਾ। ਇਸ ਕਰਕੇ ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਖਾਸ ਕਰਕੇ ਬੇਨਤੀ ਹੈ, ਖਾਸ ਕਰਕੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੱਜ ਜਿਹੜਾ ਵਾ ਉਹ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ 'ਤੇ ਅੱਜ ਨਹੀਂ ਕਹਿ ਰਿਹਾ, ਕੱਲ ਤੇਈ ਮਾਰਚ ਨੂੰ, ਤੇਈ ਮਾਰਚ ਨੂੰ, ਅੱਜ ਤਾਂ ਬਾਈ ਆ, ਤੇਈ ਮਾਰਚ ਨੂੰ ਕੱਲ ਆ ਜਾਣਾ ਤੇਈ ਮਾਰਚ, ਉਦੋਂ ਛੁੱਟੀ ਵੀ ਹੈਗੀ ਆ। ਤਾਂ ਜਿਹੜੇ ਨੇੜੇ ਦੇ ਪਿੰਡ ਨੇ ਸਾਡੇ ਸ਼ੰਭੂ ਬਾਰਡਰ ਦੇ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਬੱਚਿਆਂ ਸਮੇਤ, ਕਿਉਂਕਿ ਸ਼ਹੀਦੀ ਦਿਹਾੜਾ ਵਾ, ਬੱਚਿਆਂ ਸਮੇਤ ਫੈਮਿਲੀ ਸਮੇਤ ਆਪਣੀ ਕੱਲ੍ਹ ਆ ਜਿਹੜੇ ਬੱਚੇ ਨੇ ਸਕੂਲਾਂ ਦੇ, ਉਹਨਾਂ ਨੂੰ ਵੀ, ਵਿਦਿਆਰਥੀਆਂ ਨੂੰ ਵੀ, ਨੌਜਵਾਨਾਂ ਨੂੰ, ਕਿਉਂਕਿ ਸ਼ਹੀਦੀ ਦਿਹਾੜਾ ਮਨਾਉਣਾ ਅਸੀਂ ਆਪਣੇ ਸ਼ਹੀਦਾਂ ਦਾ, ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ 'ਤੇ ਜਿਹੜਾ ਵਾ ਔਰ ਹੋਰਨਾਂ ਬਾਰਡਰਾਂ 'ਤੇ ਜਿੱਥੇ ਆਪਣੇ ਮੋਰਚੇ ਲੱਗੇ ਹੋਏ ਆ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਕੇ ਐਮ ਐਮ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਦੋ ਦੇਸ਼ ਦੇ ਵੱਡੇ ਫੋਰਮਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਵਾ ਇਹ ਮੋਰਚਾ ਲਾਇਆ ਗਿਆ ਵਾ। ਇਸ ਕਰਕੇ ਕੱਲ੍ਹ ਵਾਲੇ ਤੇਈ ਮਾਰਚ ਦੇ ਪ੍ਰੋਗਰਾਮ ਬਾਰੇ ਮੈਂ ਤੁਹਾਨੂੰ ਸੱਦਾ ਦੇਣਾ ਸੀ ਵੀ ਇਹ ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਇਹਨਾਂ ਪ੍ਰੋਗਰਾਮ ਵਿੱਚ ਸ਼ਾਮਲ ਹੋਇਆ ਜਾ ਸਕੇ। ਤੁਹਾਨੂੰ ਪਤਾ ਹੀ ਆ ਬਾਕੀ ਵੀ ਜਿਵੇਂ ਸਾਡੇ ਇੱਥੇ ਬਿਜਲੀ ਦੀ ਸ਼ਾਰਟ ਆ ਰਹੀ ਆ, ਜਾਣੀ ਸ਼ੰਭੂ ਬਾਰਡਰ ਤੇ ਵੀ ਤੇ ਖਨੌਰੀ ਤੇ ਵੀ। ਕੱਲ ਸਾਡਾ ਵਫਦ ਮਿਲਣ ਗਿਆ ਸੀ ਸੀ ਐਮ ਡੀ ਪਾਵਰਕਾਮ ਨੂੰ, ਉਹਨਾਂ ਵੱਲੋਂ ਲਗਭਗ ਬਾਹਾਂ ਹੀ ਖੜੀਆਂ ਵਾ ਵੀ ਜੇ ਸਰਕਾਰ ਕਹੂਗੀ ਤੇ ਆਪਾਂ ਬਿਜਲੀ ਦੇ ਪ੍ਰਬੰਧ ਕਰ ਦਾਂਗੇ। ਸੋ ਬਿਜਲੀ ਦੇ ਪ੍ਰਬੰਧਾਂ ਦੇ ਵਿੱਚ ਦਿੱਲੀ ਵਿੱਚ ਵੀ ਨਹੀਂ ਕੋਈ ਸਮੱਸਿਆ ਆਈ ਹੈਗੀ। ਬਿਜਲੀ, ਪਾਣੀ, ਸੁਰੱਖਿਆ ਦਾ ਪ੍ਰਬੰਧ ਕਰਨਾ ਜਿਹੜੀ ਸੂਬੇ ਦੇ ਵਿੱਚ ਧਰਨਾ ਲੱਗਾ ਹੋਵੇ ਉਹਦੀ ਸਰਕਾਰ ਦੀ ਮੁੱਢਲੀ ਲੋੜ ਹੁੰਦੀ ਆ। ਇਹ ਅਸੀਂ ਕਹੀਏ ਵੀ ਜਿਹੜੀ ਸੈਂਟਰ ਗੌਰਮੈਂਟ ਦੀ ਈਡੀ ਆ ਉਹ ਚੰਗੀ ਆ, ਸੀਬੀਆਈ ਚੰਗੀ, ਇਹ ਨਹੀਂ ਕਹਿ ਸਕਦੇ। ਔਰ ਇਹਦੇ ਵਿੱਚ ਜੇ ਕੋਈ ਦੋਸ਼ੀ ਆ, ਕਿਸੇ ਵੀ ਭ੍ਰਸ਼ਟਾਚਾਰ 'ਚ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਵਿਰੋਧੀ ਧਿਰਾਂ ਨਾਲ, ਦੇਸ਼ ਦੀ ਵਿਰੋਧੀ ਧਿਰਾਂ, ਭਾਵੇਂ ਇਹਨਾਂ ਦੀ ਆਪੋ 'ਚ ਉਹਦੀ ਕੋਈ ਲੜਾਈ ਨਹੀਂ ਹੈਗੀ। ਜੇ ਅਸੀਂ ਕਹੀਏ ਵੀ ਕਾਂਗਰਸ ਆ, ਭਾਜਪਾ ਵਾ, ਆਮ ਆਦਮੀ ਪਾਰਟੀ ਆ, ਹੋਰ ਦੇਸ਼ ਦੀਆਂ ਪਾਰਟੀਆਂ ਨੇ, ਸੀ ਪੀ ਆਈ ਆ, ਸੀ ਪੀ I am ਆ, ਹੋਰ ਪਾਰਟੀਆਂ ਨੇ, ਇਹ ਪਾਰਟੀਆਂ ਦੇ ਆਪਸੀ ਕੋਈ ਰੌਲੇ ਨੀਤੀਗਤ ਨਹੀਂ ਹੈਗੇ। ਹੁਣ ਤਾਂ ਸੀ ਪੀ ਆਈ, ਸੀ ਪੀ I am ਦੇ ਵੀ ਨਹੀਂ ਹੈਗੇ। ਲਗਭਗ ਨੀਤੀਆਂ ਵਿੱਚ ਕੋਈ ਫਰਕ ਨਹੀਂਗਾ। ਕਾਰਪੋਰੇਟ ਦਾ ਪਸੰਦ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੂੰ ਵੀ ਆ, ਕਾਂਗਰਸ ਨੂੰ ਵੀ ਆ ਤੇ ਭਾਜਪਾ ਨੂੰ ਵੀ ਹੈ। ਬਾਕੀ ਇਹਨਾਂ ਵਿੱਚ ਕੋਈ ਫਰਕ ਨਹੀਂ ਹੈਗਾ। ਸੋ ਫਿਰ ਵੀ ਜਿਹੜੀ ਇਸ ਵੇਲੇ ਪੋਲੀਟੀਕਲ ਜਮਾਤ ਆ, ਭਾਵੇਂ ਜਦੋਂ ਕਾਂਗਰਸ ਸੱਤਾ ਵਿੱਚ ਸੀਗੀ, ਜਦੋਂ ਜਿਹੜਾ ਕਾਂਗਰਸ ਦਾ ਜ਼ੋਰ ਹੁੰਦਾ ਸੀ, ਉਹਨੇ ਵੀ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਆਪਦੇ ਜ਼ੋਰ ਨਾਲ ਤੋੜੀਆਂ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਜਨਤਾ ਦਲ ਤੇ ਅਟੈਕ ਕਰਦੀ ਰਹੀ। ਔਰ ਜੇ ਕਹੀਏ ਵੀ ਇਲੈਕਸ਼ਨ ਕਮਿਸ਼ਨ ਆਜ਼ਾਦ ਬੋਡੀ ਆ, ਐ ਨਹੀਂ ਹੈਗਾ।
ਇਲੈਕਸ਼ਨ ਕਮਿਸ਼ਨ ਨੂੰ ਗੁਲਾਮ ਕਰਨ ਵਾਸਤੇ ਹੀ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਚੋਣ ਸੀਗੀ, ਉਹਦੇ ਵਿੱਚ ਵੀ ਵੱਡਾ ਜਿਹੜਾ ਇਹ ਕੋਈ ਇਹ ਸਾਡਾ ਬਹੁਤ ਵੱਡੀ ਗੱਲ ਸੀਗੀ। ਬਹੁਤਾ ਜਿਵੇਂ ਕਹਿ ਲਈਏ ਵੀ ਜਿਵੇਂ ਚੌਥਾ ਸਤੰਭ ਆ ਸਾਡਾ ਪੱਤਰਕਾਰੀ ਦਾ, ਵੀ ਅਸੀਂ ਬਾਈ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਹੈਗਾ, ਅਸੀਂ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ, ਅਸੀਂ ਸੀ ਟੂ ਫਿਫਟੀ ਨਾਲ ਫਸਲਾਂ ਦੇ ਭਾਅ ਲੈਣੇ ਆ। ਉਹ ਫੈਸਲਾ ਕਰਕੇ ਦੋਵਾਂ ਬਾਰਡਰਾਂ ਤੇ ਬਿਜਲੀ ਦਾ, ਪਾਣੀ ਦਾ, ਸੁਰੱਖਿਆ ਦਾ ਸਪਸ਼ਟ ਪ੍ਰਬੰਧ ਕਰਨ, ਜਿਹਦੇ ਕਰਕੇ ਪਤਾ ਲੱਗਦੇ ਸਪਸ਼ਟ ਬਿਆਨ ਦੇਣ ਉਹ ਅੰਦੋਲਨ ਦੇ ਨਾਲ ਨੇ, ਅੰਦੋਲਨ ਦੇ ਵਿਰੋਧ ਵਿੱਚ ਹੈਗੇ ਨੇ। ਉਹ ਦੇਸ਼ ਦੇ ਸਾਹਮਣੇ ਕਲੀਅਰ ਕੱਟ ਸਭ ਕੁਝ ਚਲਿਆ ਜਾਵੇ। ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਵੀ ਆਪਾਂ ਜਿਹੜੇ ਸ਼ਹੀਦ ਸੁਭਕਰਨ ਸਿੰਘ ਜੀ ਆ, ਉਹਨਾਂ ਦੇ ਸ਼ਹੀਦੀ ਜਿਹੜੇ ਆ ਉਹ ਸਮਾਗਮ ਕਰਨੇ ਆ, ਵੱਡੀਆਂ ਪੰਚਾਇਤਾਂ ਕਰਨੀਆਂ, ਪੂਰੇ ਦੇਸ਼ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਗੂੰਜਣਾ ਹੈਗਾ ਵਾ। ਔਰ ਇਹ ਸਪਸ਼ਟ ਕਰ ਦਈਏ ਵੀ ਇਹ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਆ, ਇਹ ਆਮ ਆਦਮੀ ਦਾ ਅੰਦੋਲਨ ਨਹੀਂ। ਹੁਣ ਤਾਂ ਬਾਈ ਇਲੈਕਸ਼ਨ ਕਮਿਸ਼ਨ ਹੈਗਾ, ਇਹਨਾਂ ਨਾਲ ਵੀ ਗੱਲ ਕਰਾਂਗੇ। ਹੁਣ ਰਾਹ ਕਿਹਨਾਂ ਨੇ ਬੰਦ ਕੀਤੇ? ਅੱਜ ਪੰਜਾਬ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਦਿੱਲੀ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਇਹਦਾ ਹਿਸਾਬ ਵੀ ਆਉਣ ਵਾਲੇ ਸਮੇਂ 'ਚ ਦੇਣਾ ਪਊਗਾ। ਅੱਜ ਹਰਿਆਣੇ ਦੇ ਵਿੱਚ ਹਿਸਾਰ ਦੇ ਵਿੱਚ ਸ਼ਹੀਦੀ ਸਮਾਗਮ ਹੋਣਾ ਵਾ ਸ਼ਹੀਦ ਸੁਭਕਰਨ ਦੀ ਯਾਦ ਦੇ ਵਿੱਚ, ਔਰ ਉੱਥੇ ਵੱਡੀ ਮਹਾਪੰਚਾਇਤ ਹੋਣੀ ਆ। ਹਰਿਆਣੇ ਦੇ ਵੀਰਾਂ ਨੂੰ ਵੀ ਬੇਨਤੀ ਆ ਵੀ ਅੱਜ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਨਤਾਲੀ ਦਿਨ ਹੀ ਹੋ ਗਏ ਆ ਮੋਰਚਾ ਚੱਲਦਿਆਂ ਨੂੰ, ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ ਸ਼ੰਭੂ ਬਾਰਡਰ 'ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਅਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ ਆਪੋ ਆਪਣਾ ਪੱਖਾ, ਆਟੋਮਾਸ, ਕਛੂਆ, ਠੀਕ ਹੈ, ਅਤੇ ਹਰੀ ਜਾਲੀ ਜਿਹੜੀ ਸਾਈਡਾਂ 'ਤੇ ਲੱਗੀ ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀ ਟਰੋਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ 'ਤੇ ਇਸ ਬਾਰਡਰ 'ਤੇ ਪੈ ਗਈਆਂ ਹੈਗੀਆਂ ਨੇ, ਤੋ ਲੱਗੇ ਹੋਏ ਨੇ ਲੋਕ ਆਪਦਾ ਪ੍ਰਬੰਧ ਕਰਨ ਵਿੱਚ। ਅੱਜ ਸਪੈਸ਼ਲ ਸੱਦਾ ਤੁਹਾਨੂੰ ਸਾਰਿਆਂ ਨੂੰ ਵੀ ਕੱਲ੍ਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹ ਤਿੰਨ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਵਾ, ਅਤੇ ਸਾਰਿਆਂ ਨੂੰ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਕੋਈ ਪਿੰਡ ਰਵੇ ਨਾ ਪਟਿਆਲੇ ਦਾ, ਖਨੌਰੀ ਦੇ ਨਾਲੇ ਨੇੜੇ ਵਾਲੇ ਜ਼ਿਲ੍ਹੇ ਦਾ, ਉਵੇਂ ਸਾਰੇ ਪੰਜਾਬ ਨੂੰ ਸੱਦਾ ਦੇ ਰਹੇ ਆ, ਠੀਕ ਆ, ਵੀ ਜਿੱਥੋਂ ਕੱਲ੍ਹ ਨੌਜਵਾਨਾਂ ਦੀ, ਕਿਸਾਨਾਂ, ਮਜ਼ਦੂਰਾਂ ਦੀ, ਮਾਤਾਵਾਂ ਭੈਣਾਂ ਦੀ ਇੱਕ ਦਿਨ ਵਾਸਤੇ ਜਿਹੜੀ ਗਿਣਤੀ ਨਾ ਪਹੁੰਚੇ। ਇਹਦੇ ਵਿੱਚ ਸਪੈਸ਼ਲ ਹੈਗਾ ਮੁਲਾਜ਼ਮਾਂ ਨੂੰ ਵੀ ਤੁਹਾਨੂੰ ਛੁੱਟੀ ਹੋਣੀ ਆ, ਸਾਰੇ ਫੈਮਲੀਆਂ ਸਮੇਤ ਜਿਹੜਾ ਵਾ ਐਰਕੀ ਜਿਹੜਾ ਵਾ ਸ਼ਹੀਦੀ ਦਿਹਾੜਾ ਵਾ ਉਹ ਜਿਹੜਾ ਵਾ ਉਹ ਸਾਡੇ ਨਾਲ ਮਨਾਓ, ਤਾਂ ਜੋ ਆਪਾਂ ਜਿਹੜਾ ਵਾ ਉਹ ਸ਼ਹੀਦੀ ਦਿਹਾੜੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਸਰਕਾਰ ਨੂੰ ਦਿਖਾ ਸਕੇ ਵੀ ਇਹ ਕਿਵੇਂ ਕਲੈਕਟਿਵ ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ, ਮੁਲਾਜ਼ਮਾਂ ਦਾ, ਔਰਤਾਂ ਦਾ, ਹੋਰ ਜਿਹੜੇ ਲੋਕ ਲੜਨ ਵਾਲੇ ਨੇ, ਇਹ ਉਹਨਾਂ ਦਾ ਅੰਦੋਲਨ ਹੈਗਾ ਵਾ। ਇਸ ਕਰਕੇ ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਖਾਸ ਕਰਕੇ ਬੇਨਤੀ ਹੈ, ਖਾਸ ਕਰਕੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੱਜ ਜਿਹੜਾ ਵਾ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ, ਅੱਜ ਨਹੀਂ ਕਹਿ ਰਿਹਾ, ਕੱਲ੍ਹ ਤੇਈ ਮਾਰਚ ਨੂੰ, ਤੇਈ ਮਾਰਚ ਨੂੰ, ਅੱਜ ਤਾਂ ਬਾਈ ਆ, ਤੇਈ ਮਾਰਚ ਨੂੰ ਕੱਲ੍ਹ ਆ ਜਾਣਾ ਤੇਈ ਮਾਰਚ, ਉਦੋਂ ਛੁੱਟੀ ਵੀ ਹੈਗੀ ਆ। ਤਾਂ ਜਿਹੜੇ ਨੇੜੇ ਦੇ ਪਿੰਡ ਨੇ ਸਾਡੇ ਸ਼ੰਭੂ ਬਾਰਡਰ ਦੇ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਬੱਚਿਆਂ ਸਮੇਤ, ਕਿਉਂਕਿ ਸ਼ਹੀਦੀ ਦਿਹਾੜਾ ਵਾ, ਬੱਚਿਆਂ ਸਮੇਤ ਫੈਮਿਲੀ ਸਮੇਤ ਆਪਣੀ ਕੱਲ੍ਹ ਆ ਜਿਹੜੇ ਬੱਚੇ ਨੇ ਸਕੂਲਾਂ ਦੇ, ਉਹਨਾਂ ਨੂੰ ਵੀ, ਵਿਦਿਆਰਥੀਆਂ ਨੂੰ ਵੀ, ਨੌਜਵਾਨਾਂ ਨੂੰ, ਕਿਉਂਕਿ ਸ਼ਹੀਦੀ ਦਿਹਾੜਾ ਮਨਾਉਣਾ ਅਸੀਂ ਆਪਣੇ ਸ਼ਹੀਦਾਂ ਦਾ, ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ 'ਤੇ ਜਿਹੜਾ ਵਾ ਔਰ ਹੋਰਨਾਂ ਬਾਰਡਰਾਂ 'ਤੇ ਜਿੱਥੇ ਆਪਣੇ ਮੋਰਚੇ ਲੱਗੇ ਹੋਏ ਆ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਕੇ ਐਮ ਐਮ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ, ਦੋ ਦੇਸ਼ ਦੇ ਵੱਡੇ ਫੋਰਮਾਂ ਵੱਲੋਂ ਵੱਡੇ ਪੱਧਰ 'ਤੇ ਜਿਹੜਾ ਵਾ ਇਹ ਮੋਰਚਾ ਲਾਇਆ ਗਿਆ ਵਾ। ਇਸ ਕਰਕੇ ਕੱਲ੍ਹ ਵਾਲੇ ਤੇਈ ਮਾਰਚ ਦੇ ਪ੍ਰੋਗਰਾਮ ਬਾਰੇ ਮੈਂ ਤੁਹਾਨੂੰ ਸੱਦਾ ਦੇਣਾ ਸੀ ਵੀ ਇਹ ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਇਹਨਾਂ ਪ੍ਰੋਗਰਾਮ ਵਿੱਚ ਸ਼ਾਮਲ ਹੋਇਆ ਜਾ ਸਕੇ। ਤੁਹਾਨੂੰ ਪਤਾ ਹੀ ਆ ਬਾਕੀ ਵੀ ਜਿਵੇਂ ਸਾਡੇ ਇੱਥੇ ਬਿਜਲੀ ਦੀ ਸ਼ਾਰਟ ਆ ਰਹੀ ਆ, ਜਾਣੀ ਸ਼ੰਭੂ ਬਾਰਡਰ 'ਤੇ ਵੀ ਤੇ ਖਨੌਰੀ 'ਤੇ ਵੀ। ਕੱਲ੍ਹ ਸਾਡਾ ਵਫਦ ਮਿਲਣ ਗਿਆ ਸੀ ਸੀ ਐਮ ਡੀ ਪਾਵਰਕਾਮ ਨੂੰ, ਉਹਨਾਂ ਵੱਲੋਂ ਲਗਭਗ ਬਾਹਾਂ ਹੀ ਖੜੀਆਂ ਵਾ ਵੀ ਜੇ ਸਰਕਾਰ ਕਹੂਗੀ ਤੇ ਆਪਾਂ ਬਿਜਲੀ ਦੇ ਪ੍ਰਬੰਧ ਕਰ ਦਾਂਗੇ। ਸੋ ਬਿਜਲੀ ਦੇ ਪ੍ਰਬੰਧਾਂ ਦੇ ਵਿੱਚ ਦਿੱਲੀ ਵਿੱਚ ਵੀ ਨਹੀਂ ਕੋਈ ਸਮੱਸਿਆ ਆਈ ਹੈਗੀ। ਬਿਜਲੀ, ਪਾਣੀ, ਸੁਰੱਖਿਆ ਦਾ ਪ੍ਰਬੰਧ ਕਰਨਾ ਜਿਹੜੀ ਸੂਬੇ ਦੇ ਵਿੱਚ ਧਰਨਾ ਲੱਗਾ ਹੋਵੇ ਉਹਦੀ ਸਰਕਾਰ ਦੀ ਮੁੱਢਲੀ ਲੋੜ ਹੁੰਦੀ ਆ। ਇਹ ਅਸੀਂ ਕਹੀਏ ਵੀ ਜਿਹੜੀ ਸੈਂਟਰ ਗੌਰਮੈਂਟ ਦੀ ਈਡੀ ਆ ਉਹ ਚੰਗੀ ਆ, ਸੀਬੀਆਈ ਚੰਗੀ, ਇਹ ਨਹੀਂ ਕਹਿ ਸਕਦੇ। ਔਰ ਇਹਦੇ ਵਿੱਚ ਜੇ ਕੋਈ ਦੋਸ਼ੀ ਆ, ਕਿਸੇ ਵੀ ਭ੍ਰਸ਼ਟਾਚਾਰ 'ਚ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਵਿਰੋਧੀ ਧਿਰਾਂ ਨਾਲ, ਦੇਸ਼ ਦੀ ਵਿਰੋਧੀ ਧਿਰਾਂ, ਭਾਵੇਂ ਇਹਨਾਂ ਦੀ ਆਪੋ 'ਚ ਉਹਦੀ ਕੋਈ ਲੜਾਈ ਨਹੀਂ ਹੈਗੀ। ਜੇ ਅਸੀਂ ਕਹੀਏ ਵੀ ਕਾਂਗਰਸ ਆ, ਭਾਜਪਾ ਵਾ, ਆਮ ਆਦਮੀ ਪਾਰਟੀ ਆ, ਹੋਰ ਦੇਸ਼ ਦੀਆਂ ਪਾਰਟੀਆਂ ਨੇ, ਸੀ ਪੀ ਆਈ ਆ, ਸੀ ਪੀ I am ਆ, ਹੋਰ ਪਾਰਟੀਆਂ ਨੇ, ਇਹ ਪਾਰਟੀਆਂ ਦੇ ਆਪਸੀ ਕੋਈ ਰੌਲੇ ਨੀਤੀਗਤ ਨਹੀਂ ਹੈਗੇ। ਹੁਣ ਤਾਂ ਸੀਪੀਆਈ ਸੀਪੀਆਈ ਐਮ ਦੇ ਵੀ ਨਹੀਂ ਹੈਗੇ। ਲਗਭਗ ਨੀਤੀਆਂ ਵਿੱਚ ਕੋਈ ਫਰਕ ਨਹੀਂਗਾ। ਕਾਰਪੋਰੇਟ ਦਾ ਪਸੰਦ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੂੰ ਵੀ ਆ, ਕਾਂਗਰਸ ਨੂੰ ਵੀ ਆ ਤੇ ਭਾਜਪਾ ਨੂੰ ਵੀ ਹੈ। ਬਾਕੀ ਇਹਨਾਂ ਵਿੱਚ ਕੋਈ ਫਰਕ ਨਹੀਂ ਹੈਗਾ। ਸੋ ਫਿਰ ਵੀ ਜਿਹੜੀ ਇਸ ਵੇਲੇ ਪੋਲੀਟੀਕਲ ਜਮਾਤ ਆ, ਭਾਵੇਂ ਜਦੋਂ ਕਾਂਗਰਸ ਸੱਤਾ ਵਿੱਚ ਸੀਗੀ, ਜਦੋਂ ਜਿਹੜਾ ਕਾਂਗਰਸ ਦਾ ਜ਼ੋਰ ਹੁੰਦਾ ਸੀ, ਉਹਨੇ ਵੀ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਆਪਦੇ ਜ਼ੋਰ ਨਾਲ ਤੋੜੀਆਂ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਜਨਤਾ ਦਲ ਤੇ ਅਟੈਕ ਕਰਦੀ ਰਹੀ। ਔਰ ਜੇ ਕਹੀਏ ਵੀ ਇਲੈਕਸ਼ਨ ਕਮਿਸ਼ਨ ਆਜ਼ਾਦ ਬੋਡੀ ਆ, ਐ ਨਹੀਂ ਹੈਗਾ। ਇਲੈਕਸ਼ਨ ਕਮਿਸ਼ਨ ਨੂੰ ਗੁਲਾਮ ਕਰਨ ਵਾਸਤੇ ਹੀ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਚੋਣ ਸੀਗੀ, ਉਹਦੇ ਵਿੱਚ ਵੀ ਵੱਡਾ ਜਿਹੜਾ ਇਹ ਕੋਈ ਇਹ ਸਾਡਾ ਬਹੁਤ ਵੱਡੀ ਗੱਲ ਸੀਗੀ। ਬਹੁਤਾ ਜਿਵੇਂ ਕਹਿ ਲਈਏ ਵੀ ਜਿਵੇਂ ਚੌਥਾ ਸਤੰਭ ਆ ਸਾਡਾ ਪੱਤਰਕਾਰੀ ਦਾ, ਵੀ ਅਸੀਂ ਬਾਈ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਹੈਗਾ, ਅਸੀਂ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ, ਅਸੀਂ ਸੀ ਟੂ ਫਿਫਟੀ ਨਾਲ ਫਸਲਾਂ ਦੇ ਭਾਅ ਲੈਣੇ ਆ। ਉਹ ਫੈਸਲਾ ਕਰਕੇ ਦੋਵਾਂ ਬਾਰਡਰਾਂ ਤੇ ਬਿਜਲੀ ਦਾ, ਪਾਣੀ ਦਾ, ਸੁਰੱਖਿਆ ਦਾ ਸਪਸ਼ਟ ਪ੍ਰਬੰਧ ਕਰਨ, ਜਿਹਦੇ ਕਰਕੇ ਪਤਾ ਲੱਗਦੇ, ਸਪਸ਼ਟ ਬਿਆਨ ਦੇਣ ਉਹ ਅੰਦੋਲਨ ਦੇ ਨਾਲ ਨੇ, ਅੰਦੋਲਨ ਦੇ ਵਿਰੋਧ ਵਿੱਚ ਹੈਗੇ ਨੇ। ਉਹ ਦੇਸ਼ ਦੇ ਸਾਹਮਣੇ ਕਲੀਅਰ ਕੱਟ ਸਭ ਕੁਝ ਚਲਿਆ ਜਾਵੇ। ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਵੀ ਆਪਾਂ ਜਿਹੜੇ ਸ਼ਹੀਦ ਸੁਭਕਰਨ ਸਿੰਘ ਜੀ ਆ, ਉਹਨਾਂ ਦੇ ਸ਼ਹੀਦੀ ਜਿਹੜੇ ਆ ਉਹ ਸਮਾਗਮ ਕਰਨੇ ਆ, ਵੱਡੀਆਂ ਪੰਚਾਇਤਾਂ ਕਰਨੀਆਂ, ਪੂਰੇ ਦੇਸ਼ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਗੂੰਜਣਾ ਹੈਗਾ ਵਾ। ਔਰ ਇਹ ਸਪਸ਼ਟ ਕਰ ਦਈਏ ਵੀ ਇਹ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਆ, ਇਹ ਆਮ ਆਦਮੀ ਦਾ ਅੰਦੋਲਨ ਨਹੀਂ। ਹੁਣ ਤਾਂ ਬਾਈ ਇਲੈਕਸ਼ਨ ਕਮਿਸ਼ਨ ਹੈਗਾ, ਇਹਨਾਂ ਨਾਲ ਵੀ ਗੱਲ ਕਰਾਂਗੇ। ਹੁਣ ਰਾਹ ਕਿਹਨਾਂ ਨੇ ਬੰਦ ਕੀਤੇ? ਅੱਜ ਪੰਜਾਬ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਦਿੱਲੀ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਇਹਦਾ ਹਿਸਾਬ ਵੀ ਆਉਣ ਵਾਲੇ ਸਮੇਂ 'ਚ ਦੇਣਾ ਪਊਗਾ। ਅੱਜ ਹਰਿਆਣੇ ਦੇ ਵਿੱਚ ਹਿਸਾਰ ਦੇ ਵਿੱਚ ਸ਼ਹੀਦੀ ਸਮਾਗਮ ਹੋਣਾ ਵਾ ਸ਼ਹੀਦ ਸੁਭਕਰਨ ਦੀ ਯਾਦ ਦੇ ਵਿੱਚ, ਔਰ ਉੱਥੇ ਵੱਡੀ ਮਹਾਂ ਪੰਚਾਇਤ ਹੋਣੀ ਆ। ਹਰਿਆਣੇ ਦੇ ਵੀਰਾਂ ਨੂੰ ਵੀ ਬੇਨਤੀ ਆ ਵੀ ਅੱਜ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਨਤਾਲੀ ਦਿਨ ਹੀ ਹੋ ਗਏ ਆ ਮੋਰਚਾ ਚੱਲਦਿਆਂ ਨੂੰ, ਔਰ ਵਧੀਆ ਆਵਾਜ਼ ਵੀ ਆ ਰਹੀ ਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਔਰ ਬੇਸ਼ੱਕ ਗਰਮੀ ਦਾ ਮੌਸਮ ਵਧਿਆ ਹੈਗਾ, ਸਾਡੇ ਕਿਸਾਨ ਸ਼ੰਭੂ ਬਾਰਡਰ 'ਤੇ ਵੀ ਆਪਣੀਆਂ ਗਰਮੀ ਦਾ ਪ੍ਰਬੰਧ 'ਚ ਲੱਗੇ ਹੋਏ ਆ। ਉਹ ਸਾਰੇ ਪ੍ਰਬੰਧ ਗਰਮੀ ਵਾਲੇ ਕਰ ਲਏ ਹੋਏ ਆ। ਬਹੁਤ ਸਾਰੀਆਂ ਟਰਾਲੀਆਂ 'ਚ ਪੱਖੇ ਚੱਲ ਪਏ ਆ, ਬਹੁਤ ਸਾਰੇ ਜਾਲੀਆਂ ਲਾ ਰਹੇ ਹਰੀਆਂ ਸਾਈਡਾਂ 'ਤੇ, ਸਾਰਾ ਪ੍ਰਬੰਧ ਹੋ ਰਿਹਾ ਹੌਲੀ ਹੌਲੀ। ਅਤੇ ਜਿਹੜੇ ਰਹਿ ਰਹੇ ਉਹਨਾਂ ਨੂੰ ਯਾਦ ਕਰਵਾ ਦਿੱਤਾ ਵੀ ਜਿਹੜੇ ਵੀ ਜਥੇ ਅੱਗੇ ਆ ਰਹੇ ਨੇ ਆਪੋ ਆਪਣਾ ਪੱਖਾ, ਆਟੋਮਾਸ, ਕਛੂਆ, ਠੀਕ ਹੈ, ਤੇ ਹਰੀ ਜਾਲੀ ਜਿਹੜੀ ਸਾਈਡਾਂ ਤੇ ਲੱਗੀ ਤਰਪਾਲ ਤਾਂ ਚੱਕ ਕੇ ਹਵਾਦਾਰ ਟਰੈਕਟਰ ਟਰਾਲੀ ਟਰੋਲੀਆਂ ਬਣ ਜਾਂਦੀਆਂ ਆਪਣੀਆਂ ਉਹ। ਬਾਕੀ ਛੰਨਾ ਵੀ ਬਹੁਤ ਵੱਡੇ ਪੱਧਰ ਤੇ ਇਸ ਬਾਰਡਰ ਤੇ ਪੈ ਗਈਆਂ ਹੈਗੀਆਂ ਨੇ, ਤੋਂ ਲੱਗੇ ਹੋਏ ਨੇ ਲੋਕ ਆਪ ਦਾ ਪ੍ਰਬੰਧ ਕਰਨ ਵਿੱਚ। ਅੱਜ ਸਪੈਸ਼ਲ ਸੱਦਾ ਤੁਹਾਨੂੰ ਸਾਰਿਆਂ ਨੂੰ ਵੀ ਕੱਲ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹ ਤਿੰਨ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਵਾ, ਤੇ ਸਾਰਿਆਂ ਨੂੰ ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਕੋਈ ਪਿੰਡ ਰਵੇ ਨਾ ਪਟਿਆਲੇ ਦਾ, ਖਨੌਰੀ ਦੇ ਨਾਲੇ ਨੇੜੇ ਵਾਲੇ ਜ਼ਿਲ੍ਹੇ ਦਾ, ਉਵੇਂ ਸਾਰੇ ਪੰਜਾਬ ਨੂੰ ਸੱਦਾ ਦੇ ਰਹੇ ਆ, ਠੀਕ ਆ, ਵੀ ਜਿੱਥੋਂ ਕੱਲ ਨੌਜਵਾਨਾਂ ਦੀ, ਕਿਸਾਨਾਂ, ਮਜ਼ਦੂਰਾਂ ਦੀ, ਮਾਤਾਵਾਂ ਭੈਣਾਂ ਦੀ ਇੱਕ ਦਿਨ ਵਾਸਤੇ ਜਿਹੜੀ ਗਿਣਤੀ ਨਾ ਪਹੁੰਚੇ। ਇਹਦੇ ਵਿੱਚ ਸਪੈਸ਼ਲ ਹੈਗਾ ਮੁਲਾਜ਼ਮਾਂ ਨੂੰ ਵੀ ਤੁਹਾਨੂੰ ਛੁੱਟੀ ਹੋਣੀ ਆ, ਸਾਰੇ ਫੈਮਲੀਆਂ ਸਮੇਤ ਜਿਹੜਾ ਵਾ ਐਰਕੀ ਜਿਹੜਾ ਵਾ ਸ਼ਹੀਦੀ ਦਿਹਾੜਾ ਵਾ ਉਹ ਜਿਹੜਾ ਵਾ ਉਹ ਸਾਡੇ ਨਾਲ ਮਨਾਓ, ਤਾਂ ਜੋ ਆਪਾਂ ਜਿਹੜਾ ਵਾ ਉਹ ਸ਼ਹੀਦੀ ਦਿਹਾੜੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਸਰਕਾਰ ਨੂੰ ਦਿਖਾ ਸਕੇ ਵੀ ਇਹ ਕਿਵੇਂ ਕਲੈਕਟਿਵ ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ, ਮੁਲਾਜ਼ਮਾਂ ਦਾ, ਔਰਤਾਂ ਦਾ, ਹੋਰ ਜਿਹੜੇ ਲੋਕ ਲੜਨ ਵਾਲੇ ਨੇ, ਇਹ ਉਹਨਾਂ ਦਾ ਅੰਦੋਲਨ ਹੈਗਾ ਵਾ। ਇਸ ਕਰਕੇ ਮੁਲਾਜ਼ਮਾਂ ਨੂੰ, ਨੌਜਵਾਨਾਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ ਖਾਸ ਕਰਕੇ ਬੇਨਤੀ ਹੈ, ਖਾਸ ਕਰਕੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅੱਜ ਜਿਹੜਾ ਵਾ ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ, ਅੱਜ ਨਹੀਂ ਕਹਿ ਰਿਹਾ, ਕੱਲ੍ਹ ਤੇਈ ਮਾਰਚ ਨੂੰ, ਤੇਈ ਮਾਰਚ ਨੂੰ, ਅੱਜ ਤਾਂ ਬਾਈ ਆ, ਤੇਈ ਮਾਰਚ ਨੂੰ ਕੱਲ੍ਹ ਆ ਜਾਣਾ ਤੇਈ ਮਾਰਚ, ਉਦੋਂ ਛੁੱਟੀ ਵੀ ਹੈਗੀ ਆ। ਤਾਂ ਜਿਹੜੇ ਨੇੜੇ ਦੇ ਪਿੰਡ ਨੇ ਸਾਡੇ ਸ਼ੰਭੂ ਬਾਰਡਰ ਦੇ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਬੱਚਿਆਂ ਸਮੇਤ, ਕਿਉਂਕਿ ਸ਼ਹੀਦੀ ਦਿਹਾੜਾ ਵਾ, ਬੱਚਿਆਂ ਸਮੇਤ ਫੈਮਿਲੀ ਸਮੇਤ ਆਪਣੀ ਕੱਲ੍ਹ ਆ ਜਿਹੜੇ ਬੱਚੇ ਨੇ ਸਕੂਲਾਂ ਦੇ, ਉਹਨਾਂ ਨੂੰ ਵੀ, ਵਿਦਿਆਰਥੀਆਂ ਨੂੰ ਵੀ, ਨੌਜਵਾਨਾਂ ਨੂੰ, ਕਿਉਂਕਿ ਸ਼ਹੀਦੀ ਦਿਹਾੜਾ ਮਨਾਉਣਾ ਅਸੀਂ ਆਪਣੇ ਸ਼ਹੀਦਾਂ ਦਾ, ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ 'ਤੇ ਜਿਹੜਾ ਵਾ ਔਰ ਹੋਰਨਾਂ ਬਾਰਡਰਾਂ 'ਤੇ ਜਿੱਥੇ ਆਪਣੇ ਮੋਰਚੇ ਲੱਗੇ ਹੋਏ ਆ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਕੇ ਐਮ ਐਮ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਦੋ ਦੇਸ਼ ਦੇ ਵੱਡੇ ਫੋਰਮਾਂ ਵੱਲੋਂ ਵੱਡੇ ਪੱਧਰ 'ਤੇ ਜਿਹੜਾ ਵਾ ਇਹ ਮੋਰਚਾ ਲਾਇਆ ਗਿਆ ਵਾ। ਇਸ ਕਰਕੇ ਕੱਲ੍ਹ ਵਾਲੇ ਤੇਈ ਮਾਰਚ ਦੇ ਪ੍ਰੋਗਰਾਮ ਬਾਰੇ ਮੈਂ ਤੁਹਾਨੂੰ ਸੱਦਾ ਦੇਣਾ ਸੀ ਵੀ ਇਹ ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਇਹਨਾਂ ਪ੍ਰੋਗਰਾਮ ਵਿੱਚ ਸ਼ਾਮਲ ਹੋਇਆ ਜਾ ਸਕੇ। ਤੁਹਾਨੂੰ ਪਤਾ ਹੀ ਆ ਬਾਕੀ ਵੀ ਜਿਵੇਂ ਸਾਡੇ ਇੱਥੇ ਬਿਜਲੀ ਦੀ ਸ਼ਾਰਟ ਆ ਰਹੀ ਆ, ਜਾਣੀ ਸ਼ੰਭੂ ਬਾਰਡਰ 'ਤੇ ਵੀ ਤੇ ਖਨੌਰੀ 'ਤੇ ਵੀ। ਕੱਲ੍ਹ ਸਾਡਾ ਵਫਦ ਮਿਲਣ ਗਿਆ ਸੀ ਸੀ ਐਮ ਡੀ ਪਾਵਰਕਾਮ ਨੂੰ, ਉਹਨਾਂ ਵੱਲੋਂ ਲਗਭਗ ਬਾਹਾਂ ਹੀ ਖੜੀਆਂ ਵਾ।
ਵੀ ਜੇ ਸਰਕਾਰ ਕਹੂਗੀ ਤੇ ਆਪਾਂ ਬਿਜਲੀ ਦੇ ਪ੍ਰਬੰਧ ਕਰ ਦਾਂਗੇ। ਸੋ ਬਿਜਲੀ ਦੇ ਪ੍ਰਬੰਧਾਂ ਦੇ ਵਿੱਚ ਦਿੱਲੀ ਵਿੱਚ ਵੀ ਨਹੀਂ ਕੋਈ ਸਮੱਸਿਆ ਆਈ ਹੈਗੀ। ਬਿਜਲੀ, ਪਾਣੀ, ਸੁਰੱਖਿਆ ਦਾ ਪ੍ਰਬੰਧ ਕਰਨਾ ਜਿਹੜੀ ਸੂਬੇ ਦੇ ਵਿੱਚ ਧਰਨਾ ਲੱਗਾ ਹੋਵੇ, ਉਹਦੀ ਸਰਕਾਰ ਦੀ ਮੁੱਢਲੀ ਲੋੜ ਹੁੰਦੀ ਆ। ਇਹ ਅਸੀਂ ਕਹੀਏ ਵੀ ਜਿਹੜੀ ਸੈਂਟਰ ਗੌਰਮੈਂਟ ਦੀ ਈਡੀ ਆ ਉਹ ਚੰਗੀ ਆ, ਸੀਬੀਆਈ ਚੰਗੀ, ਇਹ ਨਹੀਂ ਕਹਿ ਸਕਦੇ। ਔਰ ਇਹਦੇ ਵਿੱਚ ਜੇ ਕੋਈ ਦੋਸ਼ੀ ਆ, ਕਿਸੇ ਵੀ ਭ੍ਰਸ਼ਟਾਚਾਰ 'ਚ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਵਿਰੋਧੀ ਧਿਰਾਂ ਨਾਲ, ਦੇਸ਼ ਦੀ ਵਿਰੋਧੀ ਧਿਰਾਂ, ਭਾਵੇਂ ਇਹਨਾਂ ਦੀ ਆਪੋ 'ਚ ਉਹਦੀ ਕੋਈ ਲੜਾਈ ਨਹੀਂ ਹੈਗੀ। ਜੇ ਅਸੀਂ ਕਹੀਏ ਵੀ ਕਾਂਗਰਸ ਆ, ਭਾਜਪਾ ਵਾ, ਆਮ ਆਦਮੀ ਪਾਰਟੀ ਆ, ਹੋਰ ਦੇਸ਼ ਦੀਆਂ ਪਾਰਟੀਆਂ ਨੇ, ਸੀਪੀਆਈ ਆ, ਸੀਪੀਆਈ ਐਮ ਆ, ਹੋਰ ਪਾਰਟੀਆਂ ਨੇ, ਇਹ ਪਾਰਟੀਆਂ ਦੇ ਆਪਸੀ ਕੋਈ ਰੌਲੇ ਨੀਤੀਗਤ ਨਹੀਂ ਹੈਗੇ। ਹੁਣ ਤਾਂ ਸੀਪੀਆਈ, ਸੀਪੀਆਈ ਐਮ ਦੇ ਵੀ ਨਹੀਂ ਹੈਗੇ। ਲਗਭਗ ਨੀਤੀਆਂ ਵਿੱਚ ਕੋਈ ਫਰਕ ਨਹੀਂਗਾ। ਕਾਰਪੋਰੇਟ ਦਾ ਪਸੰਦ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਨੂੰ ਵੀ ਆ, ਕਾਂਗਰਸ ਨੂੰ ਵੀ ਆ ਤੇ ਭਾਜਪਾ ਨੂੰ ਵੀ ਹੈ। ਬਾਕੀ ਇਹਨਾਂ ਵਿੱਚ ਕੋਈ ਫਰਕ ਨਹੀਂ ਹੈਗਾ। ਸੋ ਫਿਰ ਵੀ ਜਿਹੜੀ ਇਸ ਵੇਲੇ ਪੋਲੀਟੀਕਲ ਜਮਾਤ ਆ, ਭਾਵੇਂ ਜਦੋਂ ਕਾਂਗਰਸ ਸੱਤਾ ਵਿੱਚ ਸੀਗੀ, ਜਦੋਂ ਜਿਹੜਾ ਕਾਂਗਰਸ ਦਾ ਜ਼ੋਰ ਹੁੰਦਾ ਸੀ, ਉਹਨੇ ਵੀ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਆਪਦੇ ਜ਼ੋਰ ਨਾਲ ਤੋੜੀਆਂ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਜਨਤਾ ਦਲ ਤੇ ਅਟੈਕ ਕਰਦੀ ਰਹੀ। ਔਰ ਜੇ ਕਹੀਏ ਵੀ ਇਲੈਕਸ਼ਨ ਕਮਿਸ਼ਨ ਆਜ਼ਾਦ ਬੋਡੀ ਆ, ਐ ਨਹੀਂ ਹੈਗਾ। ਇਲੈਕਸ਼ਨ ਕਮਿਸ਼ਨ ਨੂੰ ਗੁਲਾਮ ਕਰਨ ਵਾਸਤੇ ਹੀ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਚੋਣ ਸੀਗੀ, ਉਹਦੇ ਵਿੱਚ ਵੀ ਵੱਡਾ ਜਿਹੜਾ ਇਹ ਕੋਈ ਇਹ ਸਾਡਾ ਬਹੁਤ ਵੱਡੀ ਗੱਲ ਸੀਗੀ। ਬਹੁਤਾ ਜਿਵੇਂ ਕਹਿ ਲਈਏ ਵੀ ਜਿਵੇਂ ਚੌਥਾ ਸਤੰਭ ਆ ਸਾਡਾ ਪੱਤਰਕਾਰੀ ਦਾ, ਵੀ ਅਸੀਂ ਬਾਈ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਹੈਗਾ, ਅਸੀਂ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ, ਅਸੀਂ ਸੀ ਟੂ ਫਿਫਟੀ ਨਾਲ ਫਸਲਾਂ ਦੇ ਭਾਅ ਲੈਣੇ ਆ। ਉਹ ਫੈਸਲਾ ਕਰਕੇ ਦੋਵਾਂ ਬਾਰਡਰਾਂ ਤੇ ਬਿਜਲੀ ਦਾ, ਪਾਣੀ ਦਾ, ਸੁਰੱਖਿਆ ਦਾ ਸਪਸ਼ਟ ਪ੍ਰਬੰਧ ਕਰਨ, ਜਿਹਦੇ ਕਰਕੇ ਪਤਾ ਲੱਗਦੇ, ਸਪਸ਼ਟ ਬਿਆਨ ਦੇਣ ਉਹ ਅੰਦੋਲਨ ਦੇ ਨਾਲ ਨੇ, ਅੰਦੋਲਨ ਦੇ ਵਿਰੋਧ ਵਿੱਚ ਹੈਗੇ ਨੇ। ਉਹ ਦੇਸ਼ ਦੇ ਸਾਹਮਣੇ ਕਲੀਅਰ ਕੱਟ ਸਭ ਕੁਝ ਚਲਿਆ ਜਾਵੇ। ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਵੀ ਆਪਾਂ ਜਿਹੜੇ ਸ਼ਹੀਦ ਸੁਭਕਰਨ ਸਿੰਘ ਜੀ ਆ, ਉਹਨਾਂ ਦੇ ਸ਼ਹੀਦੀ ਜਿਹੜੇ ਆ ਉਹ ਸਮਾਗਮ ਕਰਨੇ ਆ, ਵੱਡੀਆਂ ਪੰਚਾਇਤਾਂ ਕਰਨੀਆਂ, ਪੂਰੇ ਦੇਸ਼ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਗੂੰਜਣਾ ਹੈਗਾ ਵਾ। ਔਰ ਇਹ ਸਪਸ਼ਟ ਕਰ ਦਈਏ ਵੀ ਇਹ ਕਿਸਾਨ ਮਜ਼ਦੂਰਾਂ ਦਾ ਅੰਦੋਲਨ ਆ, ਇਹ ਆਮ ਆਦਮੀ ਦਾ ਅੰਦੋਲਨ ਨਹੀਂ। ਹੁਣ ਤਾਂ ਬਾਈ ਇਲੈਕਸ਼ਨ ਕਮਿਸ਼ਨ ਹੈਗਾ, ਇਹਨਾਂ ਨਾਲ ਵੀ ਗੱਲ ਕਰਾਂਗੇ। ਹੁਣ ਰਾਹ ਕਿਹਨਾਂ ਨੇ ਬੰਦ ਕੀਤੇ? ਅੱਜ ਪੰਜਾਬ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਦਿੱਲੀ ਦੇ ਲੋਕਾਂ ਨੂੰ ਖੱਜਲ ਖਰਾਬ ਕੌਣ ਕਰ ਰਿਹਾ? ਇਹਦਾ ਹਿਸਾਬ ਵੀ ਆਉਣ ਵਾਲੇ ਸਮੇਂ 'ਚ ਦੇਣਾ ਪਊਗਾ। ਅੱਜ ਹਰਿਆਣੇ ਦੇ ਵਿੱਚ, ਹਿਸਾਰ ਦੇ ਵਿੱਚ ਸ਼ਹੀਦੀ ਸਮਾਗਮ ਹੋਣਾ ਵਾ ਸ਼ਹੀਦ ਸੁਭਕਰਨ ਦੀ ਯਾਦ ਦੇ ਵਿੱਚ, ਔਰ ਉੱਥੇ ਵੱਡੀ ਮਹਾਂ ਪੰਚਾਇਤ ਹੋਣੀ ਆ। ਹਰਿਆਣੇ ਦੇ ਵੀਰਾਂ ਨੂੰ ਵੀ ਬੇਨਤੀ ਆ ਵੀ ਅੱਜ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਨਤਾਲੀ ਦਿਨ ਹੀ ਹੋ ਗਏ ਆ।